ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਬਾਲ ਵਿਕਾਸ ਵਿਭਾਗ ਵੱਲੋਂ ਸਾਡਾ ਬਜ਼ੁਰਗ ਸਾਡਾ ਮਾਨ ਪ੍ਰੋਗਰਾਮ ਮਨਾਇਆ। ਅੱਜ ਸਿਵਲ ਹਸਪਤਾਲ ਵਿਖੇ ਸਾਡਾ ਬਜ਼ੁਰਗ ਸਾਡਾ ਮਾਨ ਮੁਹਿੰਮ ਤਹਿਤ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਬਜ਼ੁਰਗਾਂ ਦੀ ਮੁੱਖ ਸਿਹਤ ਜਾਂਚ ਕੀਤੀ ਗਈ। ਇਸ ਮੌਕੇ ਪੰਜਾਬ ਦੇ ਸਾਬਕਾ ਮੰਤਰੀ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਕਿਹਾ ਕਿ ਬਜ਼ੁਰਗਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਜਿਸ ਘਰ ਵਿੱਚ ਬਜ਼ੁਰਗਾਂ ਦੀ ਸਤਿਕਾਰ ਨਹੀਂ ਹੁੰਦਾ, ਉਸ ਘਰ ਵਿੱਚ ਕਦੇ ਵੀ ਖੁਸ਼ੀਆਂ ਨਹੀਂ ਆਉਂਦੀ। ਸੰਬੋਧਨ ਦੌਰਾਨ ਬਜ਼ੁਰਗਾਂ ਪ੍ਰਭਾਵਿਤ ਹੋ ਕੇ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਕਿਹਾ ਕਿ ਨੌਜਵਾਨ ਬੱਚਿਆਂ ਨੂੰ ਸੁਨੇਹਾ ਦਿੱਤਾ ਜਾਂਦਾ ਹੈ ਕਿ ਆਪਣੇ ਬਜ਼ੁਰਗ ਮਾਂ-ਬਾਪ ਦੀ ਚੰਗੀ ਸੇਵਾ ਕਰੋ, ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਇਸ ਮੌਕੇ ਬਾਲ ਵਿਕਾਸ ਅਫਸਰ ਬਲਜੀਤ ਕੌਰ, ਸੀਨੀਅਰ ਮੈਡੀਕਲ ਅਫਸਰ ਜਿਤਨ ਡਾਰਾ ਵੀ ਹਾਜ਼ਰ ਸਨ। ਸਾਡਾ ਬਜ਼ੁਰਗ ਸਾਡਾ ਸਨਮਾਨ ਦੇ ਅੱਜ ਪ੍ਰੋਗਰਾਮ ਰੱਖਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਸ- ਅ, ਜਿਹੜੇ ਬਜ਼ੁਰਗ ਹੁੰਦੇ ਨੇ ਸਾਡਾ ਮਾਣ ਹੁੰਦੇ ਨੇ, ਕਿਉਂਕਿ ਅ, ਜੇ ਅਸੀਂ ਸਹੀ ਮਾਇਨੇ 'ਚ ਦੇਖੀਏ, ਜਿੱਥੇ ਵੀ ਅੱਜ ਅਸੀਂ ਖੜ੍ਹੇ ਹਾਂ ਤਾਂ ਉਹ ਸਾਡੇ ਬਜ਼ੁਰਗਾਂ ਦੀ ਬਦੌਲਤ ਆ। ਸਾਡੇ ਬਜ਼ੁਰਗਾਂ ਨੇ ਮਿਹਨਤ ਮੁਸ਼ੱਕਤ ਕੀਤੀ, ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਤਾਂ ਅਸੀਂ ਇਸ ਮੁਕਾਮ ਤੱਕ ਪਹੁੰਚੇ ਹਾਂ। ਸੋ ਇਸ ਕਰਕੇ ਸਾਨੂੰ ਚਾਹੀਦਾ ਕਿ ਆਪਣੇ ਬਜ਼ੁਰਗਾਂ ਦਾ ਸਨਮਾਨ ਕਰੀਏ। ਔਰ ਮੈਨੂੰ ਇਹ ਲੱਗਦਾ ਕਿ ਅ, ਜਿਹੜੇ ਬਿਰਧ ਆਸ਼ਰਮ ਨੇ ਉਹ ਨਹੀਂ ਅ, ਹੋਣੇ ਚਾਹੀਦੇ, ਕਿਉਂਕਿ ਬਜ਼ੁਰਗ ਨੇ, ਜੇ ਅਸੀਂ ਬਜ਼ੁਰਗਾਂ ਦੀ ਸੰਭਾਲ ਨਹੀਂ ਕਰਾਂਗੇ, ਕਿਸੇ ਦਿਨ ਅਸੀਂ ਵੀ ਬਜ਼ੁਰਗ ਹੋਣਾ। ਜਦੋਂ ਅਸੀਂ ਬਜ਼ੁਰਗ ਹੋਣਾ ਤਾਂ ਸਾਡੀ ਸੰਭਾਲ ਕੌਣ ਕਰੂਗਾ? ਪਰ ਅ, ਅਸੀਂ ਦੇਖਿਆ ਕਿ ਅ, ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਮੁੰਡੇ ਵੀ ਨੇ, ਉਹ ਵੀ ਆਪਣੇ ਬਜ਼ੁਰਗਾਂ ਨੂੰ ਨਹੀਂ ਸੰਭਾਲਦੇ। ਸੋ ਇਸ ਕਰਕੇ ਜਿਹੜੇ ਬਿਰਧ ਆਸ਼ਰਮ ਨੇ ਉਹ ਬਣਾਉਣੇ ਪਏ ਨੇ, ਉਹ ਮਜਬੂਰੀ ਆ। ਪਰ ਹੁਣ ਟ੍ਰੈਂਡ ਹੋ ਗਿਆ ਕਿ ਜਿਹੜੇ ਹਾਈ ਲੈਵਲ ਦੇ ਲੋਕ ਨੇ, ਬਹੁਤ ਅ, ਉੱਚੇ ਅ, ਅਹੁਦਿਆਂ ਤੇ ਬੈਠੇ ਨੇ, ਉੱਚੇ ਲੋਕ ਨੇ, ਉਹ ਵੀ ਆਪਣੇ ਬਜ਼ੁਰਗਾਂ ਨੂੰ ਜਿਹੜਾ ਅ, ਬਿਰਧ ਆਸ਼ਰਮ 'ਚ ਛੱਡਦੇ ਨੇ। ਔਰ ਇਹ ਕਿਤੇ ਨਾ ਕਿਤੇ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ, ਕਿਉਂਕਿ ਜਿਨ੍ਹਾਂ ਨੇ ਆਪ ਮਿਹਨਤ ਮੁਸ਼ੱਕਤ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ, ਸਾਨੂੰ ਅ, ਅੱਗੇ ਲੈ ਕੇ ਗਏ, ਉਹਨਾਂ ਬਜ਼ੁਰਗਾਂ ਦੇ ਜੇ ਅਸੀਂ ਮਾਨ ਸਨਮਾਨ ਨਹੀਂ ਕਰਾਂਗੇ ਤਾਂ ਸਾਡੇ ਬੱਚੇ ਸਾਡਾ ਮਾਨ ਸਨਮਾਨ ਹੈ ਜਿਹੜਾ ਉਹ ਕਿਵੇਂ ਕਰਨਗੇ? ਸੋ ਆਓ ਸਾਰੇ ਰਲ ਮਿਲ ਕੇ ਆਪਾਂ ਜੋ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਅ, ਜਿਹੜੇ ਮਿਨਿਸਟਰ ਸਾਹਿਬ ਬਲਜੀਤ ਜੀ ਔਰ ਸਾਡੇ ਸੀਡੀਪੀਓ ਦਫ਼ਤਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਉਹ ਬਜ਼ੁਰਗਾਂ ਦੀ ਸਾਂਭ ਸੰਭਾਲ ਕਰੀਏ ਔਰ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਕਰੀਏ।
ਸਾਡਾ ਬਜ਼ੁਰਗ ਸਾਡਾ ਮਾਣ ਜਿਹੜੇ ਇਹ ਚੈੱਕਅਪ ਹੋ ਰਹੇ ਨੇ ਤੇ ਜ਼ਿਲ੍ਹਾ ਪੱਧਰ ਤੇ ਵੀ ਕੈਂਪ ਲੱਗ ਚੁੱਕਿਆ ਹੈ। ਹੁਣ ਜ਼ਿਲ੍ਹਾ ਅ, ਅ, ਪੈਨਸ਼ਨ ਦਫ਼ਤਰ, ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਇਹ ਉਲੀਕੇ ਹੋਏ ਨੇ। ਉਹਦੇ ਤਹਿਤ ਡੀਐਸਐਸਓ ਮੈਡਮ ਜੋਨਪ੍ਰੀਤ ਜੀ ਨੇ ਇੱਥੇ ਬਲਾਕ ਲੈਵਲ ਦਾ ਅਰੇਂਜ ਕੀਤਾ ਹੈਗਾ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਆਪਣੇ ਬਜ਼ੁਰਗਾਂ ਨੂੰ ਜਿਨ੍ਹਾਂ ਦਾ ਚੈੱਕਅਪ ਹੋਣਾ ਹੈ, ਸਾਰਿਆਂ ਨੂੰ ਸੱਦਿਆ ਹੋਇਆ ਹੈ। ਅੱਜ ਇਹਨਾਂ ਦਾ ਪੂਰਾ ਡਾਕਟਰ ਡਾਕਟਰ ਸਾਹਿਬ ਦੀ ਟੀਮ ਚੈੱਕਅਪ ਕਰ ਰਹੇ ਨੇ। ਇਹਨਾਂ ਦੇ ਚੈੱਕਅਪ ਦੇ ਵਿੱਚ ਸਾਰੇ ਜਿੰਨੇ ਬਜ਼ੁਰਗ ਆਏ ਨੇ, ਵੱਧ ਤੋਂ ਵੱਧ ਲਾਭ ਉਠਾਉਣਗੇ। ਅਸੀਂ ਸਰਕਾਰ ਦਾ ਅਤੇ ਜੋ ਵੀ ਡਾਕਟਰ ਸਾਹਿਬ ਦਾ ਅਤੇ ਆਪਣੇ ਜੀ ਆਇਆਂ ਕਹਿੰਦੇ ਹਾਂ। ਐਮ ਐਲ ਏ ਸਾਹਿਬ ਜੀ ਨੇ ਸ਼ਿਰਕਤ ਕੀਤੀ ਹੈ। ਉਹਨਾਂ ਨੇ ਥੋੜ੍ਹੇ ਟਾਈਮ ਦੇ ਵਿੱਚੋਂ ਵੀ ਸਾਨੂੰ ਇੱਕ ਮਿੰਟ ਦੇ ਵਿੱਚ ਹੀ ਸਾਡੇ ਕਹਿਣ 'ਤੇ ਉਹ ਪਹੁੰਚ ਗਏ ਨੇ। ਬੜੇ ਰੁਝੇਵਿਆਂ ਦੇ ਵਿੱਚੋਂ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸਾਰੀ ਟੀਮ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।